ਜੇਕਰ ਤੁਸੀਂ ਵੀ ਘਰ ਵਿੱਚ ਬਰਕਤ ਲਿਆਉਣਾ ਚਾਹੁੰਦੇ ਹੋ, ਮਾਂ ਲਕਸ਼ਮੀ ਅਤੇ ਕੁਬੇਰ ਜੀ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਜਿਨ੍ਹਾਂ ਨੂੰ ਧਨ ਦਾ ਦੇਵਤਾ ਵੀ ਕਿਹਾ ਜਾਂਦਾ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ ਜੀ। ਅੱਜ ਅਸੀਂ ਘਰ ਵਿੱਚ ਬਰਕਤ ਲਿਆਉਣ ਲਈ, ਕੁਬੇਰ ਜੀ ਨੂੰ ਖੁਸ਼ ਕਰਨ ਲਈ, ਮਾਤਾ ਲਕਸ਼ਮੀ ਨੂੰ ਖੁਸ਼ ਕਰਨ ਦੇ ਲਈ ਅਜਿਹੇ ਉਪਾਅ ਦੱਸਾਂਗੇ ਜੋ ਕਿ ਬਹੁਤ ਛੋਟੇ ਹੋਣਗੇ ਅਤੇ ਜਿਨ੍ਹਾਂ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਖਰਚਾ ਨਹੀਂ ਹੋਵੇਗਾ। ਗੁਰੂ ਉਪਾਅ ਚੈਨਲ ਤੇ ਆਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਆਓ ਅਸੀਂ ਜਾਣਦੇ ਹਾਂ ਉਹ ਛੋਟੇ-ਛੋਟੇ ਘਰੇਲੂ ਉਪਾਅ। ਸਭ ਤੋਂ ਪਹਿਲਾਂ ਤਾਂ ਸੰਗਤ ਜੀ, ਮਾਤਾ ਲਕਸ਼ਮੀ ਨੂੰ ਖੁਸ਼ ਕਰਨ ਦੇ ਲਈ ਵੀ ਝਾੜੂ ਦੇ ਨਾਲ ਇੱਕ ਉਪਾਅ ਕੀਤਾ ਜਾਂਦਾ ਹੈ, ਜਿਨ੍ਹਾਂ ਨਾਲ ਮਾਤਾ ਲਕਸ਼ਮੀ ਖੁਸ਼ ਹੋ ਜਾਂਦੀ ਹੈ। ਆਮ ਤੌਰ ਤੇ ਅਸੀਂ ਕੀ ਕਰਦੇ ਹਾਂ ਕਿ ਸ਼ਾਮ ਦੇ ਵੇਲੇ ਆਪਣੇ ਘਰ ਵਿੱਚ ਝਾੜੂ ਲਗਾਉਣ ਲੱਗ ਪੈਂਦੇ ਹਾਂ। ਸ਼ਾਮ ਦੇ ਵੇਲੇ ਝਾੜੂ ਲਗਾਉਣਾ ਅਪਸ਼ਗਨ ਮੰਨਿਆ ਜਾਂਦਾ ਹੈ। ਇਸ ਨਾਲ ਮਾਤਾ ਲਕਸ਼ਮੀ ਬਹੁਤ ਪਰੇਸ਼ਾਨ ਹੁੰਦੀ ਹੈ ਅਤੇ ਜੇਕਰ ਮਾਤਾ ਲਕਸ਼ਮੀ ਜੀ ਪਰੇਸ਼ਾਨ ਹੋ ਜਾਂਦੇ ਹਨ ਤਾਂ ਸਾਡੇ ਘਰੇ ਧਨ ਦੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਕੁਬੇਰ ਜੀ ਵੀ ਨਾਰਾਜ਼ ਹੋ ਜਾਂਦੇ ਹਨ। ਇਸ ਦਾ ਇੱਕ ਹੋਰ ਵੀ ਕਾਰਨ ਹੋ ਸਕਦਾ ਹੈ ਕਿ ਜਦੋਂ ਅਸੀਂ ਝਾੜੂ ਨੂੰ ਆਪਣੇ ਘਰ ਦੇ ਸੋਫਿਆਂ ਥੱਲੇ ਜਾਂ ਆਪਣੇ ਘਰ ਦੇ ਬੈੱਡ ਥੱਲੇ ਝਾੜੂ ਰੱਖ ਦਿੰਦੇ ਹਾਂ, ਉਦੋਂ ਵੀ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੇ ਹਨ। ਜਦੋਂ ਜਦੋਂ ਮਾਤਾ ਲਕਸ਼ਮੀ ਜੀ ਅਤੇ ਕੁਬੇਰ ਜੀ ਗੁੱਸੇ ਹੋਣਗੇ, ਹਮੇਸ਼ਾ ਤੁਹਾਡੇ ਘਰੇ ਧਨ ਦਾ ਕਾਲ ਪੈ ਜਾਵੇਗਾ। ਇਸ ਲਈ ਉਹਨਾਂ ਨੂੰ ਖੁਸ਼ ਰੱਖਣਾ ਚਾਹੁੰਦੇ ਹੋ ਤਾਂ ਕਦੇ ਵੀ ਸ਼ਾਮ ਦੇ ਵੇਲੇ ਘਰ ਵਿੱਚ ਝਾੜੂ ਨਾ ਲਗਾਓ ਅਤੇ ਨਾ ਹੀ ਝਾੜੂ ਨੂੰ ਆਪਣੇ ਬੈੱਡ ਦੇ ਥੱਲੇ ਰੱਖੋ ਜੀ। ਸਵੇਰੇ ਉੱਠਦੇ ਸਾਰ ਹੀ ਆਪਣੇ ਜੋੜਿਆਂ ਨੂੰ ਉਤਾਰ ਕੇ, ਭਾਵ ਕਿ ਬੂਟਾਂ ਨੂੰ ਉਤਾਰ ਕੇ, ਸਿਰ ਨੂੰ ਢੱਕ ਕੇ ਸਾਰੇ ਘਰ ਦੇ ਕੋਨਿਆਂ ਵਿੱਚ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦੇਣਾ ਜੀ। ਇਹ ਜ਼ਰੂਰੀ ਨਹੀਂ ਹੈ ਕਿ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੰਤਰ ਪੜ੍ਹਨਾ ਪਵੇਗਾ। ਕੱਚੀ ਲੱਸੀ ਹਮੇਸ਼ਾ ਦੁੱਧ ਤੋਂ ਬਣਦੀ ਹੈ ਅਤੇ ਦੁੱਧ ਗਊ ਮਾਤਾ ਦੇ ਸਰੀਰ ਵਿੱਚੋਂ ਨਿਕਲਦਾ ਹੈ। ਇਸ ਕਰਕੇ ਉਸ ਕੱਚੀ ਲੱਸੀ ਵਿੱਚ ਇੰਨੀ ਸ਼ਕਤੀ ਹੁੰਦੀ ਹੈ, ਇੰਨੀ ਪਾਵਰ ਹੁੰਦੀ ਹੈ ਕਿ ਉਹ ਸਾਡੇ ਘਰੇ ਮੌਜੂਦ ਕੋਨਿਆਂ ਵਿੱਚ ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਹੈ, ਉਸ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦੀ ਹੈ। ਸੰਗਤ ਜੀ, ਇਹ ਉਪਾਅ ਤੁਸੀਂ ਡੇਲੀ ਕਰਨਾ ਹੈ। ਇਹ ਉਪਾਅ ਬਹੁਤ ਛੋਟੇ-ਛੋਟੇ ਹਨ, ਇਸ ਕਰਕੇ ਕਰਨੇ ਬਹੁਤ ਹੀ ਜ਼ਿਆਦਾ ਸੌਖੇ ਹਨ। ਜੇਕਰ ਤੁਹਾਡੇ ਘਰੇ ਬੂਟੇ ਲੱਗੇ ਹੋਏ ਹਨ ਜਾਂ ਕੋਈ ਵੱਡਾ ਰੁੱਖ ਲੱਗਿਆ ਹੈ, ਜਦੋਂ ਵੀ ਉਸਦੇ ਪੱਤੇ ਸੁੱਕ ਕੇ ਥੱਲੇ ਡਿੱਗਦੇ ਹਨ ਤਾਂ ਹਮੇਸ਼ਾ ਉਹਨਾਂ ਨੂੰ ਉਠਾ ਕੇ ਮਚਾ ਦੇਣਾ ਚਾਹੀਦਾ ਹੈ। ਸੁੱਕੇ ਪੱਤੇ ਹਮੇਸ਼ਾ ਉਜਾੜ ਭਾਲਦੇ ਹਨ। ਤੁਸੀਂ ਵੇਖੋਗੇ ਕਿ ਜਿਨ੍ਹਾਂ ਦੇ ਘਰੇ ਦਰੱਖਤਾਂ ਦੇ ਵਿੱਚੋਂ ਸੁੱਕੇ ਪੱਤੇ ਡਿੱਗਦੇ ਹਨ, ਉਹਨਾਂ ਦੇ ਘਰੇ ਬਰਕਤ ਬਹੁਤ ਘੱਟ ਹੁੰਦੀ ਹੈ। ਸੰਗਤ ਜੀ, ਜਦੋਂ ਵੀ ਤੁਸੀਂ ਖਾਣਾ ਖਾ ਲੈਂਦੇ ਹੋ, ਭਾਵ ਕਿ ਪ੍ਰਸ਼ਾਦਾ ਛਕ ਲੈਂਦੇ ਹੋ, ਤੁਹਾਡੇ ਘਰ ਦੇ ਕਈ ਮੈਂਬਰ ਅਜਿਹੇ ਹੋਣਗੇ ਜੋ ਉਸ ਦੇ ਵਿੱਚ ਹੀ ਆਪਣੇ ਹੱਥ ਧੋ ਦਿੰਦੇ ਹਨ। ਵਾਸਤੂ ਸ਼ਾਸਤਰ ਦੇ ਅਨੁਸਾਰ ਇਹ ਸਭ ਤੋਂ ਅਸ਼ੁਭ ਮੰਨਿਆ ਗਿਆ ਹੈ। ਜੇਕਰ ਤੁਸੀਂ ਵੀ ਇੱਦਾਂ ਕਰਦੇ ਹੋ ਤਾਂ ਇਸ ਨੂੰ ਕਰਨਾ ਅੱਜ ਹੀ ਬੰਦ ਕਰ ਦੇਵੋ, ਕਿਉਂਕਿ ਇਹੀ ਉਹ ਮੇਨ ਕਾਰਨ ਹਨ ਜਿਨ੍ਹਾਂ ਕਰਕੇ ਤੁਹਾਡੇ ਘਰੇ ਬਰਕਤ ਨਹੀਂ ਹੁੰਦੀ ਅਤੇ ਵਾਸਤੂ ਸ਼ਾਸਤਰ ਦੇ ਆਧਾਰ ਤੇ ਸੁੱਖ ਸਮਰਿੱਧੀ ਤੁਹਾਡੇ ਘਰ ਨਹੀਂ ਰਹਿੰਦੀ ਜੀ। ਇਸੇ ਨਾਲ ਹੀ ਜੇਕਰ ਤੁਹਾਡੇ ਘਰ ਦਾ ਕੋਈ ਵੀ ਮੈਂਬਰ ਕਿਸੇ ਵੀ ਤਰ੍ਹਾਂ ਦਾ ਕੋਈ ਪਾਠ ਭਜਨ ਕਰਦਾ ਹੈ, ਪੂਜਾ ਕਰਦਾ ਹੈ, ਤਾਂ ਉਸ ਨੂੰ ਸਰ੍ਹੋਂ ਦੇ ਤੇਲ ਨਾਲ ਇੱਕ ਦੀਵਾ ਰੋਜ਼ ਜਗਾਉਣਾ ਚਾਹੀਦਾ ਹੈ। ਉਸ ਦੀਵੇ ਨੂੰ ਪਾਠ ਕਰਨ ਤੋਂ ਬਾਅਦ ਜਾਂ ਕੋਈ ਜਾਪ ਕਰਨ ਤੋਂ ਬਾਅਦ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਕੋਨੇ ਵਿੱਚ ਰੱਖ ਸਕਦਾ ਹੈ। ਜੇਕਰ ਤੁਸੀਂ ਇੱਦਾਂ ਨਹੀਂ ਕਰਦੇ ਤਾਂ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦੇਵੋ। ਇਸ ਦੇ ਨਾਲ ਨਾਲ ਮਾਤਾ ਲਕਸ਼ਮੀ ਤੁਹਾਡੇ ਘਰੇ ਪ੍ਰਵੇਸ਼ ਕਰਦੀ ਹੈ ਅਤੇ ਜਿੰਨੀ ਦੇਰ ਉਹ ਦੀਵਾ ਜਲਦਾ ਰਹੇਗਾ, ਸਾਰੀਆਂ ਅਸ਼ੁੱਧੀਆਂ ਹੌਲੀ-ਹੌਲੀ ਖਤਮ ਹੁੰਦੀਆਂ ਰਹਿਣਗੀਆਂ। ਇਸੇ ਨਾਲ ਹੀ ਸੰਗਤ ਜੀ, ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਕਿ ਜੇਕਰ ਤੁਹਾਡੇ ਘਰੇ ਕਿਸੇ ਵੀ ਤਰ੍ਹਾਂ ਦਾ ਕੋਈ ਬੇਫਾਲਤੂ ਸਮਾਨ ਪਿਆ ਹੈ, ਕੋਈ ਪਲਾਸਟਿਕ ਪਿਆ ਹੈ, ਭਾਵ ਕਿ ਕਿਸੇ ਵੀ ਤਰ੍ਹਾਂ ਦਾ ਕਚਰਾ ਪਿਆ ਹੈ, ਉਸ ਨੂੰ ਤੁਹਾਨੂੰ ਅੱਜ ਹੀ ਸੁੱਟ ਦੇਣਾ ਚਾਹੀਦਾ ਹੈ ਜਾਂ ਫਿਰ ਉਸ ਨੂੰ ਕਿਸੇ ਕਬਾੜ ਵਾਲੇ ਨੂੰ ਵੇਚ ਦੇਣਾ ਚਾਹੀਦਾ ਹੈ। ਵਾਸਤੂ ਸ਼ਾਸਤਰ ਦੇ ਆਧਾਰ ਤੇ ਜੋ ਕਿਤਾਬਾਂ ਵਿੱਚ ਲਿਖਿਆ ਹੋਇਆ ਹੈ, ਬੁਰੀਆਂ ਸ਼ਕਤੀਆਂ ਭਾਵ ਕਿ ਨਕਾਰਾਤਮਕ ਊਰਜਾ ਹਮੇਸ਼ਾ ਇਹੋ ਜਿਹੀਆਂ ਵਸਤੂਆਂ ਵਿੱਚ ਹੀ ਵਿਰਾਜਮਾਨ ਹੁੰਦੀਆਂ ਹਨ ਜਿੱਥੇ ਜ਼ਿਆਦਾ ਛੇੜਛਾੜ ਨਹੀਂ ਹੁੰਦੀ ਅਤੇ ਜਿੱਥੇ ਜ਼ਿਆਦਾ ਜਾਲੇ ਅਤੇ ਧੂੜ ਮਿੱਟੀ ਹੁੰਦੀ ਹੈ, ਉਸ ਜਗ੍ਹਾ ਤੇ ਸਭ ਤੋਂ ਜ਼ਿਆਦਾ ਨਕਾਰਾਤਮਕ ਊਰਜਾ ਵਿਰਾਜਮਾਨ ਹੁੰਦੀ ਹੈ ਜੀ। ਇਸ ਕਰਕੇ ਤੁਹਾਨੂੰ ਅੱਜ ਹੀ ਉਸ ਨੂੰ ਆਪਣੇ ਘਰ ਦੇ ਮੁੱਖ ਦਰਵਾਜ਼ੇ ਵਿੱਚੋਂ ਬਾਹਰ ਸੁੱਟ ਦੇਣਾ ਚਾਹੀਦਾ ਹੈ। ਸੰਗਤ ਜੀ, ਜੇਕਰ ਤੁਹਾਡੇ ਘਰੇ ਕੋਈ ਵੀ ਪੌਦਾ ਨਹੀਂ ਹੈ, ਛੋਟਾ ਹੋਵੇ ਚਾਹੇ ਵੱਡਾ, ਤਾਂ ਤੁਹਾਨੂੰ ਪੌਦਿਆਂ ਨੂੰ ਜ਼ਰੂਰ ਲਗਾਉਣਾ ਚਾਹੀਦਾ ਹੈ। ਤੁਸੀਂ ਛੋਟੇ ਪੌਦੇ ਵੀ ਘਰ ਵਿੱਚ ਲਗਾ ਸਕਦੇ ਹੋ। ਇਸ ਨਾਲ ਕੁਦਰਤ ਦੀ ਸਾਂਝ ਬਣੀ ਰਹਿੰਦੀ ਹੈ ਅਤੇ ਬਿਮਾਰੀਆਂ ਤੋਂ ਵੀ ਛੁਟਕਾਰਾ ਮਿਲਦਾ ਰਹਿੰਦਾ ਹੈ। ਜਿੰਨਾ ਵੀ ਅਸੀਂ ਕੁਦਰਤ ਦੇ ਨਾਲ ਜੁੜਦੇ ਹਾਂ, ਸਾਡੇ ਘਰੇ ਜਿੰਨੇ ਹੀ ਪੌਦੇ ਹੋਣਗੇ ਓਨਾ ਹੀ ਸਾਡੇ ਘਰੇ ਸੁੱਖ ਹੁੰਦਾ ਹੈ ਅਤੇ ਓਨਾ ਹੀ ਸੂਰਜ ਦਾ ਪ੍ਰਕਾਸ਼ ਸਾਡੇ ਘਰ ਵਿੱਚ ਪੈਦਾ ਹੁੰਦਾ ਹੈ ਜੀ। ਇਸ ਕਰਕੇ ਹਮੇਸ਼ਾ ਆਪਣੇ ਘਰੇ ਕੋਈ ਨਾ ਕੋਈ ਪੌਦੇ ਜ਼ਰੂਰ ਲਗਾਓ। ਜੇਕਰ ਤੁਸੀਂ ਘਰ ਵਿੱਚ ਤੁਲਸੀ ਲਗਾ ਸਕਦੇ ਹੋ ਨਾ, ਤਾਂ ਉਹ ਸਭ ਤੋਂ ਵਧੀਆ ਹੈ, ਕਿਉਂਕਿ ਤੁਲਸੀ ਦਾ ਪੌਦਾ ਖੁਦ ਹੀ ਕੋਈ ਵੀ ਨਕਾਰਾਤਮਕ ਊਰਜਾ ਨੂੰ ਘਰੇ ਆਉਣ ਹੀ ਨਹੀਂ ਦਿੰਦਾ। ਸੰਗਤ ਜੀ, ਇਸੇ ਤਰ੍ਹਾਂ ਹੀ ਤੁਸੀਂ ਆਪਣੇ ਬੈੱਡਰੂਮ ਦੀ ਅਲਮਾਰੀ ਵਿੱਚ ਜਾਂ ਆਪਣੇ ਕਿਸੇ ਵੀ ਪਰਸ ਵਿੱਚ ਚਾਂਦੀ ਜਾਂ ਤਾਂਬੇ ਦਾ ਸਿੱਕਾ ਜ਼ਰੂਰ ਰੱਖਣਾ ਹੈ। ਤੁਸੀਂ ਦੇਖਿਆ ਹੋਵੇਗਾ ਜਿਨ੍ਹਾਂ ਦੇ ਗਲਾਂ ਦੇ ਵਿੱਚ ਚਾਂਦੀ ਦੀ ਚੇਨ ਹੁੰਦੀ ਹੈ ਜਾਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਚਾਂਦੀ ਦੇ ਕੰਗਣ ਪਾਏ ਹੁੰਦੇ ਹਨ ਜਾਂ ਕੜੇ ਪਾਏ ਹੁੰਦੇ ਹਨ, ਉਹ ਹਮੇਸ਼ਾ ਹੀ ਘਰੋਂ ਚੰਗੇ ਪੈਸੇ ਵਾਲੇ ਹੁੰਦੇ ਹਨ, ਕਿਉਂਕਿ ਚਾਂਦੀ ਹਮੇਸ਼ਾ ਹੀ ਧਨ ਨੂੰ ਆਪਣੇ ਵੱਲ ਖਿੱਚਦੀ ਹੈ।
ਧਨ ਕਮਾਉਣ ਵਿੱਚ ਜੇਕਰ ਸਭ ਤੋਂ ਜ਼ਿਆਦਾ ਤੁਹਾਨੂੰ ਆਸਾਨੀ ਚਾਹੀਦੀ ਹੈ ਤਾਂ ਤੁਹਾਨੂੰ ਆਪਣੇ ਘਰ ਵਿੱਚ ਕਿਸੇ ਵੀ ਤਰ੍ਹਾਂ ਦਾ ਚਾਂਦੀ ਦਾ ਸਿੱਕਾ ਜਾਂ ਕੋਈ ਵੀ ਚਾਂਦੀ ਦੀ ਚੇਨ ਜ਼ਰੂਰ ਬਣਾਉਣੀ ਚਾਹੀਦੀ ਹੈ। ਜਦੋਂ ਵੀ ਸੰਗਤ ਜੀ ਆਪਾਂ ਆਪਣੇ ਘਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ ਤਾਂ ਜ਼ਿਆਦਾਤਰ ਕੀ ਹੁੰਦਾ ਹੈ ਕਿ ਕਈ ਘਰਾਂ ਵਿੱਚ ਉਹਨਾਂ ਦੇ ਮੈਂਬਰ ਮੇਨ ਗੇਟ ਦੇ ਨਾਲ ਹੀ ਆਪਣੇ ਬੂਟ ਜਾਂ ਚੱਪਲਾਂ ਉਤਾਰ ਦਿੰਦੇ ਹਨ। ਉਸ ਦੇ ਨਾਲ ਬਹੁਤ ਮਾੜਾ ਪ੍ਰਭਾਵ ਸਾਡੇ ਘਰ ਉੱਪਰ ਪੈਂਦਾ ਹੈ। ਨਕਾਰਾਤਮਕ ਸ਼ਕਤੀਆਂ ਜਦੋਂ ਵੀ ਆਪਣੇ ਘਰ ਵਿੱਚ ਪ੍ਰਵੇਸ਼ ਕਰਦੀਆਂ ਹਨ ਤਾਂ ਉਹਨਾਂ ਨੂੰ ਇੱਕ ਬਹਾਨਾ ਚਾਹੀਦਾ ਹੈ, ਜਿਸ ਕਰਕੇ ਉਹ ਆਪਣੇ ਘਰ ਦੀਆਂ ਸ਼ੁੱਧੀਆਂ ਨੂੰ ਤੋੜ ਕੇ ਆਪਣੇ ਘਰ ਵਿੱਚ ਪ੍ਰਵੇਸ਼ ਕਰ ਜਾਂਦੀਆਂ ਹਨ। ਜਿਵੇਂ ਜਿਵੇਂ ਆਪਾਂ ਆਪਣੇ ਘਰ ਦੇ ਮੇਨ ਗੇਟ ਵਿੱਚ ਚੱਪਲਾਂ ਜਾਂ ਬੂਟ ਰੱਖ ਦਿੰਦੇ ਹਾਂ ਤਾਂ ਬੁਰੀਆਂ ਸ਼ਕਤੀਆਂ ਨੂੰ ਆਪਣੇ ਘਰ ਵਿੱਚ ਪ੍ਰਵੇਸ਼ ਕਰਨ ਵਿੱਚ ਬਹੁਤ ਆਸਾਨੀ ਹੋ ਜਾਂਦੀ ਹੈ। ਇਸ ਕਰਕੇ ਕਦੇ ਵੀ ਮੇਨ ਗੇਟ ਦੇ ਸਾਹਮਣੇ ਜਾਂ ਜਿੱਥੋਂ ਦੀ ਅਸੀਂ ਆਪਣੇ ਘਰ ਵਿੱਚ ਐਂਟਰ ਹੋਣਾ ਹੁੰਦਾ ਹੈ, ਉਸ ਦੇ ਸਾਹਮਣੇ ਕਦੇ ਵੀ ਸਾਨੂੰ ਬੂਟ ਜਾਂ ਚੱਪਲਾਂ ਉਤਾਰ ਕੇ ਨਹੀਂ ਰੱਖਣੇ ਚਾਹੀਦੇ। ਉਹਨਾਂ ਨੂੰ ਹਮੇਸ਼ਾ ਅੱਖਾਂ ਦੇ ਓਹਲੇ ਹੀ ਉਤਾਰ ਕੇ ਰੱਖਣਾ ਚਾਹੀਦਾ ਹੈ। ਘਰ ਵਿੱਚ ਧਨ ਦਾ ਇਕੱਠਾ ਨਾ ਹੋਣ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਕਿ ਜੇਕਰ ਸਾਡੇ ਘਰ ਵਿੱਚ ਕੋਈ ਵੀ ਪਾਟਿਆ ਪੁਰਾਣਾ ਨੋਟ ਹੁੰਦਾ ਹੈ ਤਾਂ ਅਸੀਂ ਉਸ ਨੂੰ ਉਵੇਂ ਹੀ ਸਾਂਭ ਕੇ ਰੱਖ ਲੈਂਦੇ ਹਾਂ। ਤਾਂ ਜੇਕਰ ਤੁਹਾਡੇ ਵੀ ਘਰੇ ਕੋਈ ਵੀ ਫਟਿਆ ਪੁਰਾਣਾ ਨੋਟ ਪਿਆ ਹੈ, ਜੇਕਰ ਉਹ ਪਾਟਿਆ ਹੋਇਆ ਹੈ ਤਾਂ ਉਸ ਨੂੰ ਅੱਜ ਹੀ ਘਰ ਦੇ ਬਾਹਰ ਸੁੱਟ ਦੇਵੋ ਜਾਂ ਉਸ ਨੂੰ ਅਗਨੀ ਭੇਂਟ ਕਰ ਦੇਵੋ ਜੀ, ਕਿਉਂਕਿ ਪਾਟੀ ਹੋਈ ਮਾਇਆ ਜਾਂ ਫਟਿਆ ਹੋਇਆ ਨੋਟ ਕਦੇ ਵੀ ਘਰ ਵਿੱਚ ਧਨ ਦੀ ਬਰਕਤ ਵਿੱਚ ਤੁਹਾਡੀ ਮਦਦ ਨਹੀਂ ਕਰੇਗਾ। ਉਸ ਨਾਲ ਹਮੇਸ਼ਾ ਹੀ ਕੁਬੇਰ ਜੀ ਨਾਰਾਜ਼ ਹੋਣਗੇ ਅਤੇ ਹਮੇਸ਼ਾ ਹੀ ਤੁਹਾਨੂੰ ਆਪਣੇ ਵਪਾਰ ਜਾਂ ਆਪਣੀ ਨੌਕਰੀ ਦੇ ਵਿੱਚ ਘਾਟਾ ਹੀ ਹੋਵੇਗਾ। ਇਸ ਕਰਕੇ ਆਪਣੇ ਘਰ ਜਾਂ ਆਪਣੇ ਪਰਸ ਵਿੱਚ ਕਦੇ ਵੀ ਪਾਟੇ ਹੋਏ ਨੋਟ ਨੂੰ ਨਹੀਂ ਰੱਖਣਾ। ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਪੂਜਾ ਰੂਮ ਨਹੀਂ ਹੈ ਜਾਂ ਜਿੱਥੇ ਤੁਸੀਂ ਪਾਠ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਅੱਜ ਹੀ ਤੁਹਾਨੂੰ ਬਣਾਉਣਾ ਚਾਹੀਦਾ ਹੈ। ਤੁਸੀਂ ਛੋਟਾ ਵੀ ਬਣਾ ਸਕਦੇ ਹੋ। ਇਸ ਲਈ ਅੱਜ ਹੀ ਕਿਸੇ ਵੀ ਪੰਡਤ ਨੂੰ ਜਾਂ ਨੇੜੇ ਜੋ ਵੀ ਵਾਸਤੂ ਸ਼ਾਸਤਰ ਵਿੱਚ ਉਪਲਬਧੀ ਹਾਸਲ ਹੈ, ਤੁਸੀਂ ਉਸ ਨਾਲ ਸੰਪਰਕ ਕਰਕੇ ਅੱਜ ਹੀ ਆਪਣੇ ਘਰ ਵਿੱਚ ਕੋਈ ਵੀ ਇੱਕ ਪੂਜਾ ਰੂਮ ਜ਼ਰੂਰ ਬਣਾਓ ਜੀ। ਅਤੇ ਜੇਕਰ ਤੁਹਾਡੇ ਘਰ ਵਿੱਚ ਪਹਿਲਾਂ ਹੀ ਪੂਜਾ ਰੂਮ ਹੈ ਤਾਂ ਇਹ ਪੱਕਾ ਕਰੋ ਕਿ ਉੱਥੇ ਸਾਰੇ ਖੂੰਜੇ ਚੰਗੀ ਤਰ੍ਹਾਂ ਸਾਫ਼ ਹੋਣ ਜੀ। ਇਸ ਕਰਕੇ ਉਸ ਰੂਮ ਨੂੰ ਅੱਜ ਹੀ ਚੰਗੀ ਤਰ੍ਹਾਂ ਸ਼ੁੱਧ ਕਰੋ। ਉਸ ਨੂੰ ਕੱਚੀ ਲੱਸੀ ਨਾਲ ਵੀ ਧੋ ਸਕਦੇ ਹੋ। ਅਤੇ ਜੇਕਰ ਰੂਮ ਵਿੱਚ ਪਰਦਿਆਂ ਦਾ ਇਸਤੇਮਾਲ ਕੀਤਾ ਗਿਆ ਹੈ ਤਾਂ ਉਸ ਨੂੰ ਇਹ ਪੱਕਾ ਕਰੋ ਕਿ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਧੋਵੋ ਜੀ।